ਅਣਖ ਖਰੀਦੀ ਨਹੀਂ ਜਾ ਸਕਦੀ ਦੁਨੀਆ ਦੇ ਕਿਸੇ ਬਾਜ਼ਾਰ ਅੰਦਰ। ਸੂਬੇ ਦੀ ਕਚਹਿਰੀ ਲੱਗਦੀ ਸੀ, ਸ਼ੇਰ ਆਉਂਦੇ ਸੀ ਦਰਬਾਰ ਅੰਦਰ। ਸਵਾਸ ਤਿਆਗੇ ਮਾਤਾ ਗੁਜਰੀ ਨੇ ਠੰਡੇ ਬੁਰਜ ਦੀ ਉਸ ਮੀਨਾਰ ਅੰਦਰ। ਪੋਹ ਦੀ ਸਵੇਰ ਉਹ ਚੰਦਰੀ ਸੀ, ਦੋ ਚੰਨ ਛਿਪੇ ਦੀਵਾਰ ਅੰਦਰ।
ਸ਼ਹੀਦੀਆਂ ਪਾਉਣੀਆਂ ਸੌਖੀਆਂ ਨਹੀਂ ਹੁੰਦੀਆਂ। ਨਿੱਕੀ ਉਮਰ ਦੇ ਵਿੱਚ ਛੋਟੇ ਛੋਟੇ ਸਾਹਿਬਜ਼ਾਦੇ ਤੇ matagujriji ਇਸ ਤਰੀਕੇ ਦੇ ਨਾਲ ਸ਼ਹੀਦੀਆਂ ਪਾ ਗਏ ਕਿ ਅੱਜ ਵੀ ਜਦੋਂ ਇਤਿਹਾਸ ਸਾਹਮਣੇ ਆਉਂਦਾ, ਅੱਜ ਵੀ ਜਦੋਂ ਲੋਕ ਯਾਦ ਕਰਦੇ ਨੇ, ਹਰ ਇੱਕ ਦੀਆਂ ਅੱਖਾਂ ਭਰ ਆਉਂਦੀਆਂ ਨੇ। ਤੇ ਅੱਜ ਅਸੀਂ ਜਿਸ ਥਾਂ 'ਤੇ ਖੜ੍ਹੇ ਹਾਂ, ਇਹ ਉਸੇ ਗੰਗੂ ਬ੍ਰਾਹਮਣ ਦਾ ਘਰ ਹੈ ਜਿੱਥੇ matagujriji ਤੇ ਛੋਟੇ ਸਾਹਿਬਜ਼ਾਦਿਆਂ ਨੇ ਇੱਕ ਰਾਤ ਗੁਜ਼ਾਰੀ ਸੀ। ਤੁਸੀਂ ਦੇਖ ਸਕਦੇ ਹੋ ਕਿ ਮੇਰੇ ਪਿੱਛੇ ਜੋ ਤੁਸੀਂ ਗੁਰੂ ਘਰ ਦੇਖ ਰਹੇ ਹੋ, ਇਹ ਉਹੀ ਗੁਰੂ ਘਰ ਹੈ ਜਿੱਥੇ ਅੱਜ ਗੁਰਦੁਆਰਾ ਸ਼੍ਰੀ ਅਟਕ ਸਾਹਿਬ ਬਣੇ ਹੋਏ ਨੇ। ਇੱਥੇ matagujriji ਤੇ ਛੋਟੇ ਸਾਹਿਬਜ਼ਾਦਿਆਂ ਨੇ ਇੱਕ ਰਾਤ ਗੁਜ਼ਾਰੀ ਸੀ। ਗੰਗੂ ਬ੍ਰਾਹਮਣ ਗੁਰੂ ਘਰ ਦਾ ਰਸੋਈਆ ਸੀ, ਤਾਂ matagujri ਤੇ ਛੋਟੇ ਸਾਹਿਬਜ਼ਾਦੇ ਆਉਂਦੇ ਨੇ, ਉਹਨਾਂ ਦੇ ਨਾਲ ਗੰਗੂ ਬ੍ਰਾਹਮਣ ਆਪ ਲੈ ਕੇ ਆਉਂਦੇ ਨੇ ਤਾਂ ਕਿ ਮੈਂ ਤੁਹਾਨੂੰ ਆਪਣੇ ਨਾਲ ਰੱਖ ਲੈਣਾ। ਜਦੋਂ ਪਰਿਵਾਰ ਦੇ ਨਾਲ ਵਿਛੋੜਾ ਪੈਂਦਾ ਗੁਰੂ ਸਾਹਿਬ ਦਾ, ਤਾਂ ਇੱਕ ਰਾਤ ਇੱਥੇ ਆਉਂਦੇ ਨੇ 8 ਪੋਹ ਦੀ ਰਾਤ ਨੂੰ। ਪਰ ਮੋਹਰਾਂ ਸੀ matagujriji ਕੋਲ। ਜਦੋਂ ਘਰ ਦੇ ਵਿੱਚ ਸੌਂਦੇ ਨੇ ਤਾਂ ਗੰਗੂ ਦੇ ਮਨ ਦੇ ਵਿੱਚ ਲਾਲਚ ਆ ਜਾਂਦਾ, ਉਹ ਮੋਹਰਾਂ ਉਹ ਚੱਕ ਲੈਂਦਾ ਉੱਥੋਂ ਤੇ ਬਾਅਦ ਦੇ ਵਿੱਚ ਰੌਲਾ ਪਾ ਦਿੰਦਾ ਕਿ ਚੋਰ ਆਇਆ ਤਾਂ ਮੋਹਰਾਂ ਲੈ ਗਿਆ। ਪਰ matagujriji ਉਸ ਨੂੰ ਕਹਿੰਦੇ ਨੇ ਕਿ ਸਬਰ ਕਰ, ਤੂੰ ਇੱਥੇ ਰੱਖ ਕੇ ਕਿਤੇ ਭੁੱਲ ਗਿਆ ਹੋਏਗਾ। ਬਸ ਇਸ ਗੱਲ ਨੂੰ ਗੰਗੂ ਬ੍ਰਾਹਮਣ ਦੇ ਵੱਲੋਂ ਦਿਲ ਦੇ ਵਿੱਚ ਰੱਖਿਆ ਗਿਆ, ਤਾਂ ਲਾਲਚ ਵੀ ਆ ਗਿਆ ਉਸਦੇ ਮਨ ਦੇ ਵਿੱਚ, ਤਾਂ ਖੁਦ ਜਾ ਕੇ ਉਸਦੇ ਵੱਲੋਂ ਕੋਤਵਾਲੀ ਫਤਿਹਗੜ੍ਹ ਸਾਹਿਬ ਜੋ ਹੈ ਉੱਥੇ ਜਾ ਕੇ ਕੋਤਵਾਲੀ ਜਾ ਕੇ ਸ਼ਿਕਾਇਤ ਦਿੱਤੀ ਜਾਂਦੀ ਹੈ। ਤਾਂ ਉਹਨਾਂ ਨੂੰ ਦੋ ਸਿਪਾਹੀ ਆਉਂਦੇ ਨੇ, matagujri ਤੇ ਦੋਵੇਂ ਛੋਟੇ ਸਾਹਿਬਜ਼ਾਦੇ ਜ਼ੋਰਾਵਰ ਸਿੰਘ ਤੇ ਫਤਿਹ ਸਿੰਘ, ਜੋ ਬਹੁਤ ਛੋਟੇ ਸੀ। ਜ਼ੋਰਾਵਰ ਸਿੰਘ 9 ਸਾਲ ਦੇ ਸੀ, ਤਾਂ ਜੋ ਫਤਿਹ ਸਿੰਘ ਨੇ ਛੋਟੇ ਸਾਹਿਬਜ਼ਾਦੇ 7 ਸਾਲ ਦੇ ਸੀ, ਉਹਨਾਂ ਨੂੰ ਆਪਣੇ ਨਾਲ ਲੈ ਜਾਂਦੇ ਨੇ। ਤਾਂ ਅੱਜ ਅਸੀਂ ਤੁਹਾਨੂੰ ਉਸੇ ਗੁਰੂ ਘਰ ਦੇ ਦਰਸ਼ਨ ਕਰਾਵਾਂਗੇ ਜਿੱਥੇ ਇੱਕ ਰਾਤ matagujri ਤੇ ਛੋਟੇ ਸਾਹਿਬਜ਼ਾਦਿਆਂ ਨੇ ਗੁਜ਼ਾਰੀ ਸੀ।
ਇਹ ਤੁਸੀਂ ਦੇਖ ਸਕਦੇ ਹੋ ਕਿ ਪੁਰਾਣੀਆਂ ਇੱਟਾਂ ਦਾ ਉਹੀ ਘਰ ਹੈ ਜੋ ਗੰਗੂ ਬ੍ਰਾਹਮਣ ਦਾ ਘਰ ਹੈ, ਜਿੱਥੇ ਰੁਕੇ ਸੀ। ਇਹ ਉਹ ਕਮਰਾ ਹੈ, ਤੁਸੀਂ ਦੇਖ ਸਕਦੇ ਹੋ ਕਿ ਅੱਜ ਵੀ ਉਸੇ ਤਰੀਕੇ ਬਣਿਆ ਹੋਇਆ। ਸਮੇਂ ਦੇ ਹਿਸਾਬ ਦੇ ਨਾਲ ਛੱਤ ਬਦਲ ਦਿੱਤੀ ਗਈ ਹੈ, ਕਿਉਂਕਿ ਛੱਤ ਜੋ ਹੈ ਖਰਾਬ ਹੋਣ ਲੱਗ ਗਈ ਸੀ, ਮਿੱਟੀ ਨਿਕਲਣ ਲੱਗ ਗਈ ਸੀ। ਤਾਂ ਹੁਣ ਜੋ ਹੈ ਇਹ ਉਹੀ ਘਰ ਹੈ, ਉਹੀ ਬੂਹਾ ਹੈ, ਉਹੀ ਦਰਵਾਜ਼ਾ ਹੈ। ਤਾਂ ਅੰਦਰ ਗੁਰੂ ਘਰ ਬਣਿਆ ਹੋਇਆ, ਅੰਦਰ ਦਰਬਾਰ ਬਣਿਆ ਹੋਇਆ, ਜਿੱਥੇ ਰਾਤ ਗੁਜ਼ਾਰੀ ਸੀ। ਤਾਂ ਤੁਸੀਂ ਦੇਖ ਸਕਦੇ ਹੋ ਇਹ ਪਰਦੇ ਲੱਗੇ ਹੋਏ ਨੇ, ਜਿਵੇਂ ਇੱਕ ਘਰ ਦੇ ਵਿੱਚ ਹੁੰਦੇ ਨੇ। ਤਾਂ ਅੰਦਰ ਜਿੱਦਾਂ ਹੀ ਆਉਂਦੇ ਹਾਂ, ਦੇਖਿਆ ਜਾ ਸਕਦਾ ਹੈ ਕਿ ਜਿੱਥੇ ਜਿਸ ਮੰਜੇ 'ਤੇ ਪੁਰਾਣੇ ਸਮੇਂ ਦਾ ਉਹ ਮੰਜਾ ਉੱਦਾਂ ਹੀ ਇੱਥੇ ਹੈ, ਜਿਸ ਮੰਜੇ 'ਤੇ ਆਰਾਮ ਕੀਤਾ ਸੀ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੇ। ਆਹ ਕੰਧਾਂ ਤੁਸੀਂ ਦੇਖ ਸਕਦੇ ਹੋ, ਆਹ ਪੁਰਾਣੀਆਂ ਇੱਟਾਂ ਦੀ ਉਹੀ ਇਮਾਰਤ ਹੈ। ਤੁਸੀਂ ਦੇਖ ਸਕਦੇ ਹੋ ਕਿ ਅੱਜ ਵੀ ਉਸੇ ਤਰੀਕੇ ਦੇ ਨਾਲ ਹੈ। ਪਰ ਕਈ ਲੋਕ ਜੋ ਨੇ ਇਹਨਾਂ ਚੀਜ਼ਾਂ ਨੂੰ ਕਹਿੰਦੇ ਨੇ ਕਿ ਸ਼ਾਇਦ ਉਹ ਘਰ ਨਹੀਂ ਹੈ ਜਿੱਥੇ ਰਾਤ ਗੁਜ਼ਾਰੀ ਸੀ, ਪਰ ਇੱਥੇ ਇੱਕ ਤਸਵੀਰ ਪਈ ਹੋਈ ਹੈ ਮੰਜੇ 'ਤੇ, ਜਿੱਥੇ ਆਰਾਮ ਕੀਤਾ ਸੀ ਮਾਤਾ ਗੁਜਰੀ ਹੋਰਾਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਨਾਲ ਲੈ ਕੇ। ਤਾਂ ਹੂ ਬਹੂ ਜੋ ਉਸ ਤਸਵੀਰ ਦੇ ਵਿੱਚ ਘਰ ਬਣਿਆ ਹੋਇਆ, ਹੂ ਬਹੂ ਉਹੀ ਘਰ ਹੈ, ਉਸੇ ਤਰੀਕੇ ਦਾ ਹੀ ਘਰ ਹੈ। ਤਾਂ ਦੇਖ ਸਕਦੇ ਹੋ ਕਿ ਜੇਕਰ ਕਿਹਾ ਜਾਂਦਾ ਕਿ ਕੁਝ ਚੀਜ਼ਾਂ ਆਪਣੇ ਵੱਲੋਂ ਬਣਾਈਆਂ ਜਾਂਦੀਆਂ ਨੇ, ਪਰ ਉਸ ਤਸਵੀਰ ਨੂੰ ਅਤੇ ਇਸ ਸਾਰੇ ਗੁਰੂ ਘਰ ਨੂੰ ਤੁਸੀਂ ਦੇਖੋ, ਇੱਕ ਰਤੀ ਭਰ ਵੀ ਫਰਕ ਨਹੀਂ ਹੈ, ਬਿਲਕੁਲ ਉਸੇ ਤਰੀਕੇ ਦਾ ਹੈ ਜੋ ਉੱਥੇ ਹੈ। ਤਾਂ ਇਹ ਉਹ ਮੰਜਾ, ਪੁਰਾਣਿਆਂ ਸਮਿਆਂ ਦਾ ਮੰਜਾ ਜੋ ਤੁਸੀਂ ਦੇਖ ਰਹੇ ਹੋ, ਇੱਥੇ ਹੀ ਜੋ ਹੈ ਆਰਾਮ ਕੀਤਾ ਸੀ ਮਾਤਾ ਗੁਜਰੀ ਹੋਰਾਂ ਨੇ। ਤਾਂ ਇੱਥੇ ਜਦੋਂ ਆਉਂਦੇ ਹਾਂ, ਇੱਕ ਅਲੱਗ ਹੀ ਕੰਬਣੀ ਛਿੜਦੀ ਹੈ ਕਿ ਨਿੱਕੇ ਨਿੱਕੇ ਸਾਹਿਬਜ਼ਾਦੇ ਦਾਦੀ ਦੇ ਨਾਲ ਆਉਂਦੇ ਨੇ, ਆਰਾਮ ਕਰਦੇ ਨੇ। ਤਾਂ ਗੁਰੂ ਘਰ ਦੇ ਰਸੋਈਆ ਗੰਗੂ ਰਾਮ ਉਸ 'ਤੇ ਵਿਸ਼ਵਾਸ ਕਰ ਲੈਂਦੇ ਨੇ ਕਿ ਗੁਰੂ ਘਰ ਦਾ ਰਸੋਈਆ ਹੈ, ਸਾਡੀ ਮਦਦ ਕਰ ਰਿਹਾ, ਸਾਡਾ ਸਾਥ ਦੇ ਰਿਹਾ। ਪਰ ਉਸ ਦੇ ਵੱਲੋਂ ਇਸ ਤਰੀਕੇ ਧੋਖਾ ਕੀਤਾ ਜਾਂਦਾ, ਨਿੱਕੇ ਨਿੱਕੇ ਬੱਚਿਆਂ ਨੂੰ ਸਿਪਾਹੀਆਂ ਦੇ ਕੋਲ ਫੜਾ ਦਿੱਤਾ ਜਾਂਦਾ ਅਤੇ ਉਸ ਤੋਂ ਬਾਅਦ ਕੋਤਵਾਲੀ ਲਿਜਾਇਆ ਜਾਂਦਾ। ਉੱਥੇ ਜਾ ਕੇ ਉਹਨਾਂ ਨੂੰ ਜੋ ਹੈ ਆਪਣੇ ਪਿਤਾ, ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਦੇ ਖਿਲਾਫ ਜਾਣ ਦੀ ਗੱਲ ਕਹੀ ਜਾਂਦੀ, ਵੱਡੇ ਵੱਡੇ ਲਾਲਚ ਦਿੱਤੇ ਜਾਂਦੇ ਨੇ ਉਹਨਾਂ ਨੂੰ। ਪਰ ਉਹ ਬੱਚੇ ਇੰਨੇ ਹੌਸਲਾ ਬੁਲੰਦ ਸੀ ਉਹਨਾਂ ਦਾ ਕਿ ਉਹ ਬੱਚੇ ਇੱਕ ਵਾਰ ਵੀ ਨਹੀਂ ਡੋਲਦੇ। ਤਾਂ ਮਨ ਭਰ ਆਉਂਦਾ ਉਹ ਚੀਜ਼ਾਂ ਯਾਦ ਕਰਕੇ ਕਿ ਕਿਸ ਤਰੀਕੇ ਦੇ ਨਾਲ ਸਾਡੇ ਲਈ ਸ਼ਹਾਦਤ ਦਿੱਤੀ ਹੈ, ਕਿਸ ਤਰੀਕੇ ਦੇ ਨਾਲ ਉਹ ਨਿੱਕੇ ਨਿੱਕੇ ਸਾਹਿਬਜ਼ਾਦੇ ਨੀਹਾਂ ਦੇ ਵਿੱਚ ਚਿਣਵਾ ਦਿੱਤੇ ਗਏ, ਮਾਤਾ ਗੁਜਰੀ ਠੰਡੇ ਬੁਰਜ 'ਚ ਕਿਵੇਂ ਆਪਣੇ ਦੋ ਛੋਟੇ ਪੋਤਿਆਂ ਦੇ ਨਾਲ ਰਹੇ ਨੇ। ਤੇ ਤੁਸੀਂ ਇਹ ਦੇਖ ਰਹੇ ਹੋ ਹੁਣ ਜੋ ਜਿੱਦਾਂ ਹੀ ਅਸੀਂ ਦਰਬਾਰ ਤੋਂ ਬਾਹਰ ਆਉਂਦੇ ਹਾਂ ਤਾਂ ਇਸ ਪਾਸੇ ਲੰਗਰ ਹਾਲ ਹੈ। ਇੱਥੇ ਅੱਜ 12 ਪੋਹ ਜੋ ਹੈ 27 ਦਸੰਬਰ ਅੰਗਰੇਜ਼ੀ ਮਹੀਨੇ ਦੇ ਵਿੱਚ, ਤਾਂ ਇੱਥੇ ਸੇਵਾ ਕੀਤੀ ਜਾ ਰਹੀ ਹੈ। ਦੂਰੋਂ ਦੂਰੋਂ ਲੋਕ ਆ ਰਹੇ ਨੇ, ਸੰਗਤਾਂ ਆ ਰਹੀਆਂ ਨੇ, ਉਸ ਲਾਸਾਨੀ ਸ਼ਹਾਦਤ ਨੂੰ ਯਾਦ ਕਰਦਿਆਂ ਇੱਥੇ ਆ ਰਹੇ ਨੇ ਤਾਂ ਨਤਮਸਤਕ ਹੋ ਰਹੇ ਨੇ। ਇੱਧਰ ਲੰਗਰ ਹਾਲ ਹੈ ਗੁਰੂ ਘਰ ਦਾ, ਜਿੱਥੇ ਸੇਵਾ ਚੱਲ ਰਹੀ ਹੈ। ਤਾਂ ਇੱਥੇ ਕੁਝ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇੱਥੇ ਸੇਵਾ ਹੋ ਰਹੀ ਹੈ। ਤੜਕੇ ਤੋਂ ਇੱਥੇ ਬੀਬੀਆਂ ਆ ਜਾਂਦੀਆਂ ਨੇ ਪਿੰਡ ਦੀਆਂ ਤੇ 3 ਵਜੇ ਤੋਂ ਇੱਥੇ ਗੁਰੂ ਘਰ ਦੇ ਵਿੱਚ ਸੇਵਾ ਸ਼ੁਰੂ ਹੋ ਜਾਂਦੀ ਹੈ। ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਕੋਲੋਂ ਜਾਣਦੇ ਹਾਂ ਕਿ ਜਿਸ ਤਰੀਕੇ ਦੇ ਨਾਲ ਇਸ ਗੁਰੂ ਘਰ ਦਾ ਇਤਿਹਾਸ ਹੈ, ਜਿਸ ਤਰੀਕੇ ਦੇ ਨਾਲ ਲੋਕ ਜੋ ਨੇ ਜੁੜੇ ਹੋਏ ਨੇ, ਤੇ ਤੁਸੀਂ ਕਿੰਨੇ ਸਮੇਂ ਤੋਂ ਇੱਥੇ ਸੇਵਾ ਕਰ ਰਹੇ ਹੋ?
ਹਾਂਜੀ। ਅਸੀਂ ਜੀ 30 ਸਾਲ ਤੋਂ ਕਰ ਰਹੇ ਹਾਂ।
ਜੀ।
ਹਾਂਜੀ।
ਤੇ ਲੋਕ ਆਉਂਦੇ ਨੇ ਇੱਥੇ, ਆ ਕੇ ਮਨ ਵੀ ਭਰ ਆਉਂਦਾ, ਉਹੀ ਸਭਾ ਦੇ ਦਿਨ ਚੱਲ ਰਹੇ ਨੇ, ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਤਾਂ ਕਿ ਜੋ ਕਹਿੰਦੇ ਨੇ ਕਿ ਉਹੀ ਗੰਗੂ ਬ੍ਰਾਹਮਣ ਦਾ ਘਰ ਹੈ, ਉਹੀ ਉਹ ਇੱਥੇ ਹੀ ਰਾਤ ਰੁਕੇ ਸੀ, ਤਾਂ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਉਰੇ ਹੀ ਰੁਕੇ ਤੇ। ਹਾਂਜੀ, ਉਰੇ ਹੀ ਰੁਕੇ ਤੀ ਰਾਤ।
ਇਹ ਇਸ ਘਰ ਦੇ ਵਿੱਚ ਇੱਕ ਤਸਵੀਰ ਵੀ ਹੈ ਜਿੱਥੇ ਇੱਕ ਜਿਸ ਦੇ ਵਿੱਚ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦੇ ਨਜ਼ਰ ਆ ਰਹੇ ਨੇ, ਉਹ ਹੂ ਬਹੂ ਇਸ ਤਰੀਕੇ ਦੇ ਨਾਲ। ਪਰ ਕੁਝ ਕਹਿਣ ਵਾਲੇ ਕਹਿੰਦੇ ਨੇ ਕਿ ਇਹ ਉਹ ਘਰ ਨਹੀਂ ਹੈ।
ਨਾ ਜੀ, ਉਹੀ ਹੈ।
ਜੀ।
ਉਹੀ ਘਰ ਬਾਰ ਆ ਸਾਰਾ।
ਜੀ।
ਜਦੋਂ ਜਗ੍ਹਾ ਹੀ ਉਹਨਾਂ ਦੀ ਹੋ ਗਈ ਗੰਗੂ ਬ੍ਰਾਹਮਣ ਦੇ, ਜਾਣੀ ਜਿੱਥੇ ਹੈਗਾ ਸੀ, ਜਿੱਥੇ ਜਿੱਥੇ ਚਰਨ ਪਏ ਨੇ ਸਾਹਿਬਜ਼ਾਦਿਆਂ ਦੀ, ਜਗ੍ਹਾ ਹੀ ਉਹ ਆ ਜਦੋਂ, ਹੈ ਕਿ ਨਹੀਂ, ਫਿਰ ਸਾਰਾ ਉਹਨਾਂ ਦਾ ਹੀ ਆ।
ਜੀ। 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 ਤੇ ਜਿਸ ਤਰੀਕੇ ਦੇ ਨਾਲ ਹੁਣ ਇੱਥੇ ਜੋ ਸੇਵਾ ਚੱਲ ਰਹੀ ਹੈ, ਤੇ ਇਹ ਰੋਜ਼ ਇਸੇ ਤਰੀਕੇ ਦੇ ਨਾਲ ਇੱਥੇ ਸੇਵਾ ਚੱਲਦੀ ਲੰਗਰ ਦੀ?
ਹਾਂਜੀ ਹਾਂਜੀ ਹਾਂਜੀ, ਰੋਜ਼ ਚੱਲਦੀ ਹੈ ਜੀ।
ਜੀ। ਤੇ ਤੁਸੀਂ ਕਿੰਨੇ ਵਜੇ ਉੱਠ ਕੇ ਆਉਂਦੇ ਹੋ ਇੱਥੇ?
ਅਸੀਂ 4 ਵਜੇ, 4:30, 5।
ਜੀ। ਤੇ ਸ਼ਹੀਦੀ ਦਿਹਾੜਿਆਂ ਦੇ ਦਿਨਾਂ ਤੋਂ ਇਲਾਵਾ ਵੀ ਇਸੇ ਤਰੀਕੇ ਦੇ ਨਾਲ ਸੰਗਤਾਂ ਆਉਂਦੀਆਂ ਨੇ?
ਹਾਂਜੀ, ਆਉਂਦੀਆਂ ਨੇ ਜੀ, ਬਹੁਤ ਆਉਂਦੀਆਂ ਨੇ ਜੀ।
ਜੀ। ਤੇ ਜਿਸ ਤਰੀਕੇ ਦੇ ਨਾਲ ਇੱਥੇ ਇਤਿਹਾਸ ਹੈ, ਪਰ ਮਨ ਟੁੱਟਦਾ ਇੱਕ ਚੀਜ਼ ਤੋਂ। ਤੁਸੀਂ ਦੇਖ ਸਕਦੇ ਹੋ ਕਿ ਇੱਧਰ ਜੋ ਇਮਾਰਤ ਹੈ ਗੁਰੂ ਘਰ ਦੀ, ਦਰਬਾਰ ਬਣਾਇਆ ਜਾਣਾ ਹੈ, ਪਰ ਦਰਬਾਰ ਕਾਫੀ ਸਮੇਂ ਤੋਂ ਇਸੇ ਤਰੀਕੇ ਦੇ ਨਾਲ ਹੈ, ਉਸ ਨੂੰ ਇਮਾਰਤ ਜੋ ਹੈ ਹਾਲੇ ਤੱਕ ਪੂਰੀ ਨਹੀਂ ਹੋਈ। ਲਾਸਾਨੀ ਸ਼ਹਾਦਤਾਂ ਛੋਟੇ ਸਾਹਿਬਜ਼ਾਦਿਆਂ ਨੇ, matagujriji ਨੇ ਸਾਡੇ ਲਈ ਜੋ ਦਿੱਤੀਆਂ ਨੇ, ਪਰ ਉਸ 'ਤੇ ਇੱਕ ਵੱਡਾ ਸਵਾਲ ਇਹ ਖੜ੍ਹਾ ਹੁੰਦਾ ਕਿ ਅੱਜ ਵੀ ਇਹ ਜੋ ਗੁਰੂ ਘਰ ਹੈ ਖੰਡਰ ਦੀ ਤਰ੍ਹਾਂ ਹੈ। ਅੱਜ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਹੋ ਜਿਹੀ ਤਸਵੀਰ ਹੈ ਇਸ ਗੁਰੂ ਘਰ ਦੀ। ਲੋਕ ਆਉਂਦੇ ਨੇ, ਨਤਮਸਤਕ ਹੁੰਦੇ ਨੇ, ਦੂਰੋਂ ਦੂਰੋਂ ਲੋਕ ਆਉਂਦੇ ਨੇ, ਪਰ ਇਸ ਗੁਰੂ ਘਰ ਵੱਲ ਇਸ ਤਰੀਕੇ ਕੋਈ ਧਿਆਨ ਨਹੀਂ ਦਿੱਤਾ ਗਿਆ। ਇਸ ਵੱਲ ਧਿਆਨ ਦੇਣਾ ਚਾਹੀਦਾ ਸੀ, ਪਰ ਉਸ ਤਰੀਕੇ ਨਹੀਂ ਦਿੱਤਾ ਗਿਆ। ਜਿੱਥੇ matagujriji ਤੇ ਛੋਟੇ ਸਾਹਿਬਜ਼ਾਦਿਆਂ ਦੇ ਚਰਨ ਪਏ, ਇੱਕ ਰਾਤ ਗੁਜ਼ਾਰੀ, ਪਰ ਅੱਜ ਉਹ ਇਸ ਤਰੀਕੇ ਦੇ ਨਾਲ ਖੰਡਰ ਬਣਿਆ ਹੋਇਆ, ਉਡੀਕ ਦੇ ਵਿੱਚ ਹੈ ਕਿ ਇਸ ਥਾਂ 'ਤੇ ਵੀ ਕਿਸੇ ਦਾ ਧਿਆਨ ਜਾਵੇ। ਤੁਸੀਂ ਦੇਖ ਸਕਦੇ ਹੋ ਕਿ ਅੱਜ ਤੋਂ 2 ਸਾਲ ਪਹਿਲੇ, 3 ਸਾਲ ਪਹਿਲੇ ਤਸਵੀਰਾਂ ਜਦੋਂ ਇਸ ਗੁਰੂ ਘਰ ਦੀਆਂ ਦੇਖਦੇ ਹਾਂ ਤਾਂ ਕਾਫੀ ਸਮੇਂ ਤੋਂ ਬਣਾਉਣਾ ਸ਼ੁਰੂ ਕੀਤਾ ਪਿਆ, ਪਰ ਕਿਤੇ ਨਾ ਕਿਤੇ ਕੁਝ ਕਮੀ ਹੈ। ਅੱਜ ਦੇ ਸਮੇਂ ਦੀ ਗੱਲ ਕੀਤੀ ਜਾਏ, ਮਹਿੰਗਾਈ ਇੰਨੀ ਜ਼ਿਆਦਾ ਹੋ ਚੁੱਕੀ ਹੈ ਕਿ ਲੋਕ ਆਪਣੀ ਸ਼ਰਧਾ ਭਾਵਨਾ ਦੇ ਮੁਤਾਬਕ ਸੇਵਾ ਜ਼ਰੂਰ ਦਿੰਦੇ ਨੇ, ਇੱਥੇ ਸੇਵਾ ਕਰਦੇ ਨੇ ਲੋਕ, ਨਤਮਸਤਕ ਹੁੰਦੇ ਨੇ, ਪਰ ਪੂਰੀ ਤਰੀਕੇ ਦੇ ਨਾਲ ਅੱਜ ਵੀ ਜੋ ਇਸ ਗੁਰੂ ਘਰ ਨੂੰ ਮਿਲਣਾ ਚਾਹੀਦਾ ਹੈ, ਜੋ ਇਸ ਦਾ ਧਿਆਨ, ਜੋ ਉਸਾਰੀ ਵੱਲ ਧਿਆਨ ਦੇਣਾ ਚਾਹੀਦਾ ਹੈ, ਉਹ ਹਾਲੇ ਤੱਕ ਧਿਆਨ ਨਹੀਂ ਦਿੱਤਾ ਗਿਆ। ਇਤਿਹਾਸ ਸਾਰੇ ਜਾਣਨਾ ਚਾਹੁੰਦੇ ਨੇ, ਇਤਿਹਾਸਕ ਥਾਵਾਂ 'ਤੇ ਲੋਕ ਨਤਮਸਤਕ ਹੋਣ ਆਉਂਦੇ ਨੇ, ਪਰ ਕੋਈ ਇਹ ਨਹੀਂ ਦੇਖ ਰਿਹਾ ਕਿ ਇਤਿਹਾਸ ਇਤਿਹਾਸ ਉਦੋਂ ਤੱਕ ਰਹੇਗਾ, ਉਦੋਂ ਤੱਕ ਜਿਉਂਦਾ ਰਹੇਗਾ ਜਦੋਂ ਉਹਨਾਂ ਚੀਜ਼ਾਂ 'ਤੇ, ਉਹਨਾਂ ਇਮਾਰਤਾਂ 'ਤੇ ਧਿਆਨ ਦਿੱਤਾ ਜਾਏਗਾ। ਛੱਤ ਉਸ ਕਮਰੇ ਦੀ ਢਹਿਣ ਲੱਗ ਪਈ, ਮਿੱਟੀ ਡਿੱਗਣ ਲੱਗ ਪਈ, ਤਾਂ ਉਹ ਸਤੀਰੀਆਂ ਜੋ ਨੇ ਉਹਨਾਂ ਨੂੰ ਪਾਸੇ ਸੁਰੱਖਿਅਤ ਰੱਖ ਦਿੱਤਾ ਗਿਆ ਤੇ ਉੱਤੇ ਟੀਨਾਂ ਪਾ ਦਿੱਤੀਆਂ ਗਈਆਂ, ਪਰ ਅੱਜ ਵੀ ਉਹ ਘਰ, ਉਹ ਇਤਿਹਾਸ ਸਾਂਭਣ ਦੀ ਲੋੜ ਹੈ, ਉਸਾਰੀ ਦੀ ਲੋੜ ਹੈ। ਮੈਂ ਇਹੀ ਕਹਿਣਾ ਚਾਹੂੰਗੀ ਕਿ ਜੋ ਨਾਨਕ ਨਾਮ ਲੇਵਾ ਸੰਗਤਾਂ ਨੇ, ਜੋ ਲੋਕ ਨਤਮਸਤਕ ਹੋਣ ਆਉਂਦੇ ਨੇ ਜਾਂ ਸਰਕਾਰਾਂ ਇਸ ਵੱਲ ਜ਼ਰੂਰ ਧਿਆਨ ਦੇਣ ਕਿ ਇਤਿਹਾਸ ਨੂੰ ਜ਼ਰੂਰ ਬਚਾਇਆ ਜਾ ਸਕੇ, ਕਿਉਂਕਿ ਜਿਸ ਥਾਂ ਦੇ ਨਾਲ ਲੋਕਾਂ ਦੀਆਂ ਭਾਵਨਾਵਾਂ ਜੁੜੀਆਂ ਨੇ, ਜਿਸ ਥਾਂ ਦੇ ਨਾਲ ਲੋਕਾਂ ਦੇ ਜ਼ਮੀਰ ਦੀ ਗੱਲ ਆਉਂਦੀ ਹੈ, ਲੋਕਾਂ ਦੇ ਪਿਆਰ ਦੀ ਗੱਲ ਆਉਂਦੀ ਹੈ, ਭਾਵਨਾਵਾਂ ਦੀ ਗੱਲ ਆਉਂਦੀ ਹੈ, ਉਸ ਥਾਂ ਦਾ ਇਤਿਹਾਸ ਬੇਹੱਦ ਜ਼ਰੂਰੀ ਹੈ। ਗੁਰੂ ਗੋਬਿੰਦ ਸਿੰਘ ਦਸਮ ਪਿਤਾ, ਉਹਨਾਂ ਦੇ ਦੋ ਛੋਟੇ ਛੋਟੇ ਸਾਹਿਬਜ਼ਾਦੇ ਇੱਥੇ ਰਾਤ ਰੁਕੇ, ਉਹਨਾਂ ਦੇ matagujri ਜੀ ਇੱਥੇ ਰਾਤ ਰੁਕੇ, ਤਾਂ ਇੱਥੋਂ ਹੀ ਉਹਨਾਂ ਨੂੰ ਕੋਤਵਾਲੀ ਲਿਜਾਇਆ ਗਿਆ। ਉਸ ਤੋਂ ਬਾਅਦ ਉਹਨਾਂ ਦੀ ਸ਼ਹਾਦਤ ਹੋ ਜਾਂਦੀ ਹੈ, ਸ਼ਹੀਦ ਹੋ ਜਾਂਦੇ ਨੇ। ਤਾਂ ਹੁਣੇ ਤੁਸੀਂ ਦੇਖਿਆ ਉਹ ਘਰ, ਉਹ ਕਮਰਾ, ਉਹ ਮੰਜਾ, ਉਹ ਉਸੇ ਤਰੀਕੇ ਦੇ ਨਾਲ ਅੱਜ ਵੀ ਉੱਥੇ ਹੀ ਪਿਆ। ਲੋੜ ਹੈ ਤਾਂ ਸਿਰਫ ਇੱਕ ਧਿਆਨ ਦੀ।
ਇਸ ਵੇਲੇ ਸਾਡੇ ਨਾਲ ਇਸੇ ਗੁਰੂ ਘਰ ਦੇ ਮੁੱਖ ਸੇਵਾਦਾਰ ਭਾਈ ਨਿਰਮਲ ਸਿੰਘ ਖਾਲਸਾ ਮੌਜੂਦ ਨੇ। ਉਹਨਾਂ ਦੇ ਮੂੰਹੋਂ ਹੀ ਜਾਣਦੇ ਹਾਂ ਇਸ ਗੁਰੂ ਘਰ ਦਾ ਇਤਿਹਾਸ, ਕੀ ਕੀ ਇਤਿਹਾਸ ਹੈ ਗੁਰੂ ਘਰ ਦਾ। ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜੀ।
ਸਮੂਹ ਸਾਧ ਸੰਗਤ ਜੋ ਦੇਸ਼ ਪ੍ਰਦੇਸ਼ ਰਹਿੰਦੀਆਂ ਸੰਗਤਾਂ, ਇਲਾਕੇ ਦੇ ਸੰਗਤਾਂ ਨੂੰ ਮੇਰੀ ਬੇਨਤੀ ਹੈ ਭਾਈ, ਇਸ ਸਥਾਨ ਦਾ ਨਾਂ ਸ੍ਰੀ ਅੜਕ ਸਾਹਿਬ ਗੁਰਦੁਆਰਾ ਸਾਹਿਬ ਹੈ, ਪਿੰਡ ਸਹੇੜੀ, ਡਿਸਟ੍ਰਿਕਟ ਰੋਪੜ। ਜਦੋਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਸਰਸਾ 'ਤੇ ਵਿਛੋੜੇ ਪੈਣ ਨਾਲ ਪਰਿਵਾਰ ਦੇ ਤਿੰਨ ਹਿੱਸਿਆਂ 'ਚ ਵੰਡ ਗਿਆ, ਉਦੋਂ ਇਸੇ ਹੀ ਪਿੰਡ ਦਾ ਗੰਗੂ ਬ੍ਰਾਹਮਣ, ਜੋ ਉਸ ਟਾਈਮ ਪਿੰਡ ਦਾ ਨਾਂ ਖੇੜੀ ਸੀ, ਅੱਜ ਕੱਲ੍ਹ ਸਹੇੜੀ ਰੱਖਿਆ ਹੋਇਆ ਖਾਲਸੇ ਨੇ, ਉੱਥੇ ਕੰਮੋ ਮਾਛਕੀ ਦੇ ਝੁੰਗੀ ਵਿੱਚ 7 ਪੋਹ ਨੂੰ ਮਾਤਾ ਗੁਜਰ ਕੌਰ ਛੋਟੇ ਸਾਹਿਬਜ਼ਾਦੇ ਜਦੋਂ ਕੰਮੋ ਝੁੰਗੀ ਲੋਕ ਰੁਕੇ, ਉੱਥੇ ਹੀ ਇਸੇ ਪਿੰਡ ਦਾ ਗੰਗੂ ਬ੍ਰਾਹਮਣ ਮਾਤਾ ਜੀ ਨੂੰ ਅਤੇ ਸਾਹਿਬਜ਼ਾਦਿਆਂ ਨੂੰ ਕਹਿਣ ਲੱਗਾ ਵੀ ਮੇਰਾ ਪਿੰਡ ਇੱਥੇ ਸੇੜੀ ਨੇੜੇ ਖੇੜੀ ਹੈ, ਤੁਸੀਂ ਮੇਰੇ ਨਾਲ ਚੱਲੋ ਮਾਤਾ ਜੀ, ਵੀ ਮੈਂ ਤੁਹਾਨੂੰ ਸਤਿਗੁਰਾਂ ਨਾਲ ਮਿਲਾ ਦੇਵਾਂਗਾ। ਸੋ 8 ਪੋਹ ਨੂੰ ਇਸੇ ਸਥਾਨ 'ਤੇ ਜਿੱਥੇ ਆਪਾਂ ਖੜ੍ਹੇ ਹਾਂ, ਇਹ ਦਰਬਾਰ ਸਾਹਿਬ ਹੈ। ਉਸ ਟਾਈਮ ਗੰਗੂ ਦਾ ਘਰ ਸੀ, ਅੱਜ ਮਾਤਾ ਜੀ ਦਾ ਘਰ ਹੈ। ਮਾਤਾ ਜੀ ਸੁੱਤੇ, ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਇਸੇ ਪਲੰਘ 'ਤੇ ਵਿਸਰਾਮ ਕੀਤਾ। ਸੋ ਇਹ ਪੁਰਾਤਨ ਸਥਾਨ ਹੈ। ਸੋ ਸੰਗਤਾਂ ਨੂੰ ਬੇਨਤੀ ਹੈ ਕਿ 8 ਪੋਹ ਨੂੰ ਇੱਥੇ ਰਾਤ ਰਹੇ, 9 ਪੋਹ ਨੂੰ ਮੋਰਿੰਡੇ ਤੋਂ ਥਾਣੇ ਤੋਂ ਜਾਨੀ ਖਾਂ ਮਾਨੀ ਖਾਂ ਨੂੰ ਨਾਲ ਲੈ ਕੇ ਗੰਗੂ ਨੇ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰ ਕੌਰ ਨੂੰ ਗ੍ਰਿਫਤਾਰ ਕਰਾ ਕੇ 9 ਪੋਹ ਨੂੰ ਮੋਰਿੰਡੇ ਥਾਣੇ ਕੋਤਵਾਲੀ, ਜਿੱਥੇ ਕੋਤਵਾਲੀ ਸਾਹਿਬ ਗੁਰਦੁਆਰਾ ਬਣਿਆ ਹੋਇਆ, ਉੱਥੇ ਥਾਣਾ ਸੀ। 9 ਨੂੰ ਉੱਥੇ ਰਹੇ, 10 ਨੂੰ ਫਤਿਹਗੜ੍ਹ ਸਾਹਿਬ ਸੂਬੇ ਦੇ ਕਚਹਿਰੀ ਪੇਸ਼ ਕੀਤੇ। ਸੋ ਸਮੂਹ ਸੰਗਤਾਂ ਨੂੰ, ਦੇਸ਼ ਵਿਦੇਸ਼ ਰਹਿੰਦੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਸਥਾਨ ਦੀ ਸੇਵਾ ਚੱਲ ਰਹੀ ਹੈ, ਆਪ ਸਾਰੇ ਸੰਗਤਾਂ ਸਹਿਯੋਗ ਦਿਓ, ਸੇਵਾ 'ਚ ਹਿੱਸਾ ਪਾਓ, ਕਿਰਪਾ ਕਰੋ। ਦਾਸ ਮੁੱਖ ਸੇਵਾਦਾਰ ਭਾਈ ਨਿਰਮਲ ਸਿੰਘ ਖਾਲਸਾ, ਮਾਤਾ ਗੁਜਰ ਕੌਰ ਚੈਰੀਟੇਬਲ ਟਰਸਟ ਵੱਲੋਂ ਇਹ ਸੇਵਾ ਚੱਲ ਰਹੀ ਹੈ। ਕੁਛ ਜਿਹੜੇ ਮਨਮੁਖ ਲੋਕ ਹੁੰਦੇ ਹਨ ਅਤੇ ਉਹ ਵੈਰ ਵਿਰੋਧ ਸ਼ੁਰੂ ਤੋਂ ਕਰਦੇ ਆਏ ਅਤੇ ਹੁਣ ਵੀ ਕਰਦੇ।
ਜੀ। ਜੀ। ਹੂੰ।
ਸੋ ਸਾਨੂੰ ਤਾਂ ਇਹ ਹੈ ਵੀ ਇਹ ਮੰਜਾ ਸਾਹਿਬ ਪ੍ਰਤੱਖ ਅਜੇ ਵੀ ਵਿਸਰਾਮ ਮਾਤਾ ਜੀ ਬੈਠੇ ਹੈ, ਸਾਨੂੰ ਤਾਂ ਇਹ ਪ੍ਰਤੱਖ ਮਤਲਬ ਭਰੋਸਾ ਹੈ ਜੀ।
ਜੀ।
ਜਿਹੜੇ ਬੰਦੇ ਨੂੰ ਭਰੋਸਾ ਹੁੰਦਾ, ਉਹ ਭਰੋਸੇ 'ਚ ਹੀ ਰੱਬ ਹੈ। ਜੇ ਆਪਾਂ ਭਰੋਸਾ ਨਹੀਂ ਕਰੂੰਗੇ ਕਿੰਤੂ ਪਰੰਤੂ, ਤਾਂ ਲੋਕਾਂ ਦੀ ਆਦਤ ਆ ਕਰਨ ਦੀ, ਸਾਰੇ ਲੋਕ ਕਰੀ ਜਾਂਦੇ ਹੁੰਦੇ।
ਜੀ। ਜੀ।
ਚਲੋ ਸਿਰ ਮੱਥੇ ਉਹਨਾਂ ਦੀ ਵੀ ਡਿਊਟੀ ਹੈ ਜੀ, ਪਰ ਅਸੀਂ ਤਾਂ ਇਸ ਸਥਾਨ ਦੀ ਸੇਵਾ ਸੰਭਾਲ ਕਰਦੇ।
ਜੀ।
ਇਸੇ ਸਥਾਨ 'ਤੇ ਸੁੱਖਾਂ ਵਾਰ ਆਉਂਦੀਆਂ, ਲੋਕ ਆ ਕੇ ਨਮਸਕਾਰਾਂ ਕਰਦੇ, ਨਤਮਸਤਕ ਹੁੰਦੇ ਹਨ ਅਤੇ ਆਪੋ ਆਪਣੀਆਂ ਮੁਰਾਦਾਂ ਲੈ ਕੇ ਆਉਂਦੀਆਂ ਹਨ।
ਜੀ।
ਇੱਥੋਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਦੀਆਂ ਮੁਰਾਦਾਂ ਪੂਰੀਆਂ ਕਰਦੇ ਹਨ।
ਜੀ।
ਸੋ ਅਸੀਂ ਤਾਂ ਇਹੀ ਸਥਾਨ ਹੈ, ਬਾਕੀ ਉਹਨਾਂ ਦੀ ਵੀ ਡਿਊਟੀ ਹੈ, ਜੋ ਕਹਿੰਦੇ ਠੀਕ ਹੈ, ਸਿਰ ਮੱਥੇ ਹੈ ਜੀ।
ਜੀ।
ਹਾਂਜੀ।
ਕਈ ਲੋਕ ਇਤਿਹਾਸ ਨੂੰ ਮਿਥਿਹਾਸ ਕਹਿ ਕੇ ਜੋੜਦੇ ਨੇ ਇਹਨਾਂ ਚੀਜ਼ਾਂ ਤੇ।
ਹਾਂਜੀ, ਬੇਨਤੀ ਹੈ ਜੀ ਕੁਛ ਦੇਖੋ, ਪਹਿਲਾਂ ਸਭਾ ਲੱਗਦੀ ਸੀ ਜੀ ਸਾਡੇ 27, 28, 29 ਮੱਘਰ ਨੂੰ, ਹੁਣ ਵੀ ਲੱਗਦੀ ਪੁਰਾਤਨ।
ਜੀ।
ਉਸ ਟਾਈਮ ਆਏ ਸੀ, ਮੀਡੀਆ ਨਹੀਂ ਸੀ ਜੀ।
ਜੀ।
ਖਾਲਸੇ ਨੇ ਕਿਹਾ ਵੀ ਪ੍ਰਚਾਰ ਵੱਧਦਾ ਹੈ, ਉਹ ਪ੍ਰਚਾਰ ਦਾ ਜਰੀਆ ਇਹੀ ਸੀ ਸਮਾਗਮ ਕਰਨ ਦਾ।
ਹੂੰ। ਜੀ।
ਜੇ 3 ਦਿਨ ਇੱਥੇ ਸਭਾ ਲੱਗਣੀ, ਉਹ ਤੋਂ ਬਾਅਦ ਸਭ ਤੋਂ ਪਹਿਲਾਂ ਇੱਥੇ ਮੋਰਿੰਡੇ ਭੱਠਾ ਸਾਹਿਬ, ਮਤਲਬ ਸਾਰੇ ਘੁੰਮਦੀ ਘੁਮਾਉਂਦੀ ਫਿਰ ਫਤਿਹਗੜ੍ਹ ਸਾਹਿਬ ਜਾਂਦੀ ਸੀ।
ਜੀ। ਜੀ।
ਅਤੇ ਉਹ ਪੁਰਾਤਨ ਅਸੀਂ ਹੁਣ ਵੀ ਮਨਾਉਂਦੇ ਹਾਂ ਜੀ।
ਜੀ।
ਅਤੇ ਜਿਹੜਾ ਹੁਣ ਖਾਲਸੇ ਨੇ, ਸ਼੍ਰੋਮਣੀ ਕਮੇਟੀ ਨੇ ਇਹ ਛਪਰੇ ਸ਼ਹਾਦਤ ਕੱਢਿਆ ਹੈ ਜੀ, ਛਪਰੇ ਸ਼ਹਾਦਤ ਦੇ ਨਾਲ ਬਹੁਤ ਦੁਨੀਆ ਜੁੜੀ ਹੈ ਜੀ।
ਹੂੰ। ਹੂੰ।
ਕਿਉਂ ਉਹਨਾਂ ਨੇ ਅਸਲੀ ਇਤਿਹਾਸ, ਚਲੋ ਜਿੱਥੇ ਵੀ ਗੁਰੂ ਮਹਾਰਾਜ ਦੇ ਪ੍ਰਕਾਸ਼ ਹੈ, ਸਤਿਕਾਰਯੋਗ ਹੈ, ਸਾਰੇ ਨੂੰ ਆਪਾਂ ਨੂੰ ਨਮਸਕਾਰ ਕਰਨੀ ਚਾਹੀਦੀ ਹੈ।
ਹੂੰ।
ਪਰ ਜੋ ਇਤਿਹਾਸ ਹੈ, ਇੱਕ ਮਿਥਿਹਾਸ ਹੁੰਦਾ, ਇਤਿਹਾਸ ਹੈ ਜੀ ਜੋ ਪੁਰਾਤਨ 'ਚ ਲੈ ਆਉਂਦਾ।
ਹੂੰ। ਜੀ।
ਅਤੇ ਇੱਥੇ 8 ਪੋਹ ਨੂੰ ਕੰਮੋ ਮਾਸ਼ਕੀ, 7 ਪੋਹ ਨੂੰ ਕੰਮੋ ਮਾਸ਼ਕੀ ਮਨਾਉਂਦੇ ਨੇ ਜੋੜ ਮੇਲਾ ਜੀ, ਸ਼ਹੀਦੀ ਗੁਰਪੁਰਬ।
ਹੂੰ। ਹੂੰ। ਜੀ।
8 ਨੂੰ ਇੱਥੇ, 9 ਨੂੰ ਮੋਰਿੰਡੇ ਕੋਤਵਾਲੀ ਸਾਹਿਬ, 10 ਨੂੰ ਫਤਿਹਗੜ੍ਹ ਠੰਡੇ ਬੁਰਜ 'ਚ।
ਹੂੰ। ਜੀ।
ਸੋ ਇਹ ਚਾਰੇ ਤਿੰਨੇ ਰਾਤਾਂ ਜਿੱਥੇ ਕੱਟੀਆਂ, ਅਸਲ ਉਹਨਾਂ ਨੇ ਖੋਜ ਕੀਤੀ ਹੈ ਜੀ।
ਹੂੰ। ਜੀ।
ਅਤੇ ਬਾਕੀ ਤੋਂ ਚਲੋ ਸਾਰੇ ਸਤਿਕਾਰਯੋਗ, ਸਾਰੇ ਧਰਮ ਸਤਿਕਾਰਯੋਗ ਹੈ ਅਤੇ ਆਪਾਂ ਸਾਰਿਆਂ ਨੂੰ ਕਹਿੰਦੇ ਠੀਕ ਹੈ ਜੀ।
ਹੂੰ।
ਪਰ ਜੋ ਇਤਿਹਾਸ ਅਸਲੀ ਹੈ ਉਹ ਇਹੀ ਹੈ ਜੀ।
ਜੀ।
ਇਹ ਮੇਨ ਗੁਰਦੁਆਰਾ ਜੀ।
ਜੀ।
ਉਹ ਗੁਰਦੁਆਰੇ ਇੱਥੇ 4 ਹੈ, ਚਲੋ ਉਹਨਾਂ ਦਾ ਵੀ ਠੀਕ ਹੈ, ਆਪੋ ਆਪਣੀ ਸ਼ਰਧਾ ਹੈ, ਠੀਕ ਹੈ, ਸਤਿਕਾਰਯੋਗ ਸੀ ਗੱਲ।
ਜੀ। ਜੀ।
ਹਾਂਜੀ।
ਜੀ। ਹੁਣੇ ਤੁਸੀਂ ਦੇਖਿਆ ਸੀ ਉਸੇ ਥਾਂ 'ਤੇ ਮੌਜੂਦ ਹਾਂ ਜਿੱਥੇ ਅੱਜ ਵੀ ਉਹ ਪੁਰਾਣਿਆਂ ਸਮਿਆਂ ਦਾ ਮੰਜਾ ਪ੍ਰਤੱਖ ਹੈ ਕਿ matagujriji ਤੇ ਛੋਟੇ ਸਾਹਿਬਜ਼ਾਦੇ ਇੱਥੇ ਇੱਕ ਰਾਤ ਰੁਕੇ ਸੀਗੇ। ਤਾਂ ਤਸਵੀਰ ਵੀ ਹੈ ਜੋ ਹੂਬਹੂ ਇਸੇ ਕਮਰੇ ਦੇ ਨਾਲ ਦੀ ਹੈ, ਉਸ ਦੇ ਵਿੱਚ ਵੀ ਦੇਖਿਆ ਜਾ ਸਕਦਾ। ਤੇ ਇਹ ਸਨ ਸਾਡੇ ਨਾਲ ਭਾਈ ਨਿਰਮਲ ਸਿੰਘ ਜੋ ਮੁੱਖ ਸੇਵਾਦਾਰ ਨੇ। ਉਹਨਾਂ ਨੇ ਇਤਿਹਾਸ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਕੀ ਕੁਝ ਹੁੰਦਾ ਹੈ, ਉਸ ਤੋਂ ਬਾਅਦ ਗੰਗੂ ਕਿਸ ਤਰੀਕੇ ਦੇ ਨਾਲ ਧੋਖਾ ਕਰਦਾ ਤੇ ਬਾਅਦ ਦੇ ਵਿੱਚ matagujriji ਤੇ ਛੋਟੇ ਸਾਹਿਬਜ਼ਾਦਿਆਂ ਨੂੰ ਨਾਲ ਲੈ ਕੇ ਕੋਤਵਾਲੀ ਲਿਜਾਇਆ ਜਾਂਦਾ।